ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਤੁਹਾਡਾ ਕਿ ਤੁਸੀਂ ਤਨੋਂ ਮਨੋਂ ਪੂਰਾ ਜ਼ੋਰ ਲਾ ਰਹੇ ਹੋ। ਚੰਦ ਘੰਟੇ ਆਪਣੇ ਕੋਲੇ ਬਚੇ ਆ, ਪੂਰਾ ਖਿੱਚ ਕੇ ਮੇਰਾ ਵੀਰ ਜ਼ੋਰ ਲਾ ਦਿਓ। ਤੜਕੇ ਸਵੇਰੇ ਉੱਠਣ ਸਾਰ ਪਹਿਲਾਂ ਸਭ ਤੋਂ ਆਪਣੇ ਹਰ ਪਿੰਡ ਦੇ ਵਿੱਚ ਬੂਥ ਲੱਗਣੇ ਚਾਹੀਦੇ ਆ। ਬੂਥਾਂ ਦੇ ਉੱਤੇ ਆਪਣੇ ਚੋਣ ਨਿਸ਼ਾਨ ਆਪਣਾ ਬਾਲਟੀਆਂ ਘਰੋਂ ਲਿਆ ਕੇ ਟੰਗ ਲਿਓ ਹਰ ਬੂਥ ਦੇ ਉੱਤੇ। ਜਿਹੜਾ ਬਜ਼ੁਰਗ ਕੋਈ ਮਾਂ, ਕੋਈ ਬਜ਼ੁਰਗ ਬਾਪੂ ਕੋਈ ਵੋਟ ਪਾਉਣ ਜਾਂਦਾ, ਜਿਹਨੂੰ ਨਿਸ਼ਾਨ ਦਾ ਨਹੀਂ ਹਲੇ ਪਤਾ, ਉਹਨੂੰ ਨਿਸ਼ਾਨ ਵੋਟ ਪਾਉਣ ਤੋਂ ਪਹਿਲਾਂ ਦੱਸਣਾ ਵੀ ਮਸ਼ੀਨ ਦੇ ਉੱਤੇ 10ਵੇਂ ਨੰਬਰ ਦੇ ਉੱਤੇ ਚੋਣ ਨਿਸ਼ਾਨ ਬਾਲਟੀ ਹੈ। ਜੇ ਆਪਾਂ ਨਿਸ਼ਾਨ ਹਰ ਬਜ਼ੁਰਗ, ਹਰ ਮਾਂ ਬਾਪੂ ਨੂੰ ਦੱਸਣ 'ਚ ਕਾਮਯਾਬ ਹੋ ਗਏ, ਆਪਣੀ ਜਿੱਤ ਨੂੰ ਦੁਨੀਆ ਦੀ ਕੋਈ ਵੀ ਤਾਕਤ ਰੋਕ ਨਹੀਂ ਸਕਦੀ। ਇਹ ਹੁਣ ਤੁਹਾਡੇ ਸਾਰੇ ਆ। ਤੁਸੀਂ ਸੰਗਣਾ ਨਹੀਂ, ਝਿਜਕਣਾ ਨਹੀਂ, ਦਬਣਾ ਨਹੀਂ। ਜਿਹੜਾ ਕੋਈ ਬਜ਼ੁਰਗ ਮਾਂ, ਕੋਈ ਬਾਪ ਆਉਂਦਾ ਹੈ, ਬਾਪੂ ਆਉਂਦਾ ਹੈ, ਉਹਨੂੰ ਦਿਖਾ ਦਿਆ ਕਰੋ ਵੀ ਆਹ 10ਵੇਂ ਨੰਬਰ ਤੇ ਸਾਡਾ ਚੋਣ ਨਿਸ਼ਾਨ ਬਾਲਟੀ। ਦੂਜੀ ਗੱਲ, ਕੋਈ ਵੀ ਗੱਲਬਾਤ ਹੁੰਦੀ ਆ, ਸਾਰੇ ਹਲਕਿਆਂ ਦੇ ਵਿੱਚ ਆਪਣੀਆਂ ਟੀਮਾਂ ਤਿਆਰ ਨੇ, ਨਾਲ ਹੀ ਨਾਲ ਫੋਨ ਕਰੋ। ਤੁਹਾਡੇ ਪਿੰਡਾਂ ਦੇ ਕੋਲੇ ਵਿੱਚ 10-15 ਮਿੰਟਾਂ ਦੇ ਵਿੱਚ ਆਪਣੀ ਟੀਮ ਪਹੁੰਚ ਜੂਗੀ। ਸੋ ਅਗਲੀ ਗੱਲ, ਜਿੰਨੇ ਵੀ ਉੱਥੇ ਭਰਾ ਭੈਣ ਵੋਟ ਪਾਉਣ ਜਾਣਗੇ, ਉਹਨਾਂ ਨੂੰ ਇੱਕ ਅਪੀਲ ਕਰ ਦਿਆ ਕਰੋ ਨਾਲ ਦੀ ਨਾਲ ਕਿ ਭੈਣੇ ਭਰਾਵਾ, ਜਿਹੜੇ ਤੂੰ ਦਸਤਖਤ ਕਰਨੇ ਆ ਆਪਣੇ ਉੱਥੇ ਪਰਚੀ ਦੇ ਉੱਤੇ ਵੋਟ ਪਾਉਣ ਵੇਲੇ, ਉਹ ਪੰਜਾਬੀ ਮਾਂ ਬੋਲੀ 'ਚ ਕਰਨੇ। ਸੋ ਠੰਡੇ ਪਾਣੀ ਦੀਆਂ ਛਬੀਲਾਂ ਜ਼ਰੂਰ ਆਪਣੇ ਬੂਥਾਂ ਤੇ ਲਾ ਕੇ ਰੱਖੋ, ਗਰਮੀ ਹੈ। ਸੋ ਮੇਰਾ ਵੀਰ ਖਿੱਚ ਦਿਓ ਕੱਲ੍ਹ ਨੂੰ ਮੀਟਰ ਪੂਰਾ। ਅਪੀਲ ਕਰੋ ਵੱਧ ਤੋਂ ਵੱਧ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਬਾਲਟੀ ਨੂੰ ਪਾ ਕੇ ਲੋਕਾਂ ਨੂੰ ਵਿਸ਼ਵਾਸ ਤੇ ਭਰੋਸਾ ਦੇ ਦਿਓ ਕਿ ਉਹ ਇਨਸਾਨ ਜਿਹੜਾ ਲੰਮੇ ਸਮੇਂ ਤੋਂ ਤੁਹਾਡੇ ਲਈ, ਤੁਹਾਡੀਆਂ ਨਸਲਾਂ ਲਈ, ਇਸ ਪੰਜਾਬ ਲਈ, ਤੁਹਾਡੀ ਜਵਾਨੀ ਨੂੰ, ਬੋਲੀ ਨੂੰ, ਪਾਣੀ ਨੂੰ, ਇਤਿਹਾਸ ਨੂੰ ਬਚਾਉਣ ਲਈ ਲੜਦਾ ਆ ਰਿਹਾ, ਇੱਕ ਮੌਕਾ ਉਹਨੂੰ ਆਪਾਂ ਦੇ ਕੇ ਪਾਰਲੀਮੈਂਟ ਭੇਜਣਾ, ਤਾਂ ਕਿ ਉਹ ਸਾਡੇ ਹੱਕਾਂ ਦੀ ਗੱਲ, ਸਾਡੇ ਪੰਜਾਬ ਦੀ ਗੱਲ, ਸਾਡੀ ਕੌਮ ਦੀ ਗੱਲ ਜੁਰਤ ਦੇ ਨਾਲ ਉੱਥੇ ਜਾ ਕੇ ਰੱਖ ਸਕੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।